B B M B ਨੇ ਹਰਿਆਣੇ ਦਾ ਪੱਖ ਪੂਰਨ ਤੋਂ ਬਾਅਦ ਹੁਣ ਇੱਕਦਮ ਆਪਣੇ ਪੈਰ ਪਿੱਛੇ ਹਟਾ ਲਏ ਨੇ। ਜਾਣਕਾਰੀ ਅਨੁਸਾਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਜੋ ਕੁਝ ਕੱਲ੍ਹ ਦਾ ਵਾਪਰਿਆ, ਉਹਨੂੰ ਰਿਵਿਊ ਕਰਕੇ ਹੰਗਾਮੀ ਹਾਲਤ ਵਿੱਚ B B M B ਦੇ ਸਕੱਤਰ ਬਦਲ ਦਿੱਤੇ ਨੇ। B B M B ਦੇ ਸਕੱਤਰ ਸੁਰਿੰਦਰ ਸਿੰਘ ਮਿੱਤਲ ਹਰਿਆਣੇ ਨਾਲ ਸੰਬੰਧਿਤ ਨੇ ਔਰ ਇਹ ਕਿਹਾ ਜਾਂਦਾ ਵੀ ਜਿਹੜੀ ਲੰਘੀ ਰਾਤ ਮੀਟਿੰਗ ਹੋਈ ਸੀ B B M B ਦੀ, ਜਿਹਦੇ ਵਿੱਚ ਹਰਿਆਣੇ ਨੂੰ ਵਾਧੂ ਪਾਣੀ ਦੇਣ ਦਾ ਫੈਸਲਾ ਲਿਆ ਗਿਆ ਸੀ, ਉਹ ਫੈਸਲਾ ਦਿਵਾਉਣ ਵਿੱਚ ਸੁਰਿੰਦਰ ਸਿੰਘ ਮਿੱਤਲ ਦਾ ਅਹਿਮ ਰੋਲ ਸੀ ਔਰ ਹੁਣ ਇੱਕਦਮ B B M B ਨੇ ਸੁਰਿੰਦਰ ਸਿੰਘ ਮਿੱਤਲ ਦਾ ਤਬਾਦਲਾ ਕਰ ਦਿੱਤਾ। ਔਰ ਜੋ ਜਾਣਕਾਰੀ ਮਿਲੀ ਹੈ, ਹੁਣ B B M B ਨੇ ਰਾਜਸਥਾਨ ਨਾਲ ਸੰਬੰਧਿਤ ਡਾਇਰੈਕਟਰ ਸੁਰੱਖਿਆ ਇੰਜੀਨੀਅਰ ਬਲਬੀਰ ਸਿੰਘ ਨੂੰ ਸਕੱਤਰ ਦਾ ਵਾਧੂ ਚਾਰਜ ਦਿੱਤਾ। ਦਰਅਸਲ B B M B ਦੇ ਸਕੱਤਰ ਦੀ ਬੜੀ ਅਹਿਮ ਭੂਮਿਕਾ ਹੁੰਦੀ ਹੈ, ਕਿਉਂਕਿ ਵੱਖ-ਵੱਖ ਸੂਬਿਆਂ ਦੇ ਸਮੂਹ B B M B ਵਿੱਚ ਜਿਹੜਾ ਵੀ ਫੈਸਲਾ ਹੁੰਦਾ, ਉਹਦੇ ਵਿੱਚ ਸਕੱਤਰ ਦੀ ਕਾਫੀ ਸੁਣੀ ਜਾਂਦੀ ਹੈ। ਹੋਰ ਇੱਕ ਵੱਡਾ ਚੇਂਜ ਲਿਆਂਦੀ ਹੈ B B M B ਨੇ, ਪੰਜਾਬ ਦੇ ਇੰਜੀਨੀਅਰ ਰਜੀਵ ਸੈਣੀ ਨੂੰ ਚੇਅਰਮੈਨ ਦਾ ਓ ਐਸ ਡੀ ਟੈਕਨੀਕਲ ਨਿਯੁਕਤ ਕਰ ਦਿੱਤਾ। ਔਰ ਯਾਦ ਹੋਊਗਾ ਤੁਹਾਨੂੰ, ਜਦੋਂ ਲੰਘੀ ਰਾਤ ਫੈਸਲਾ ਕੀਤਾ ਸੀ B B M B ਨੇ ਹਰਿਆਣੇ ਨੂੰ ਵਾਧੂ ਪਾਣੀ ਦੇਣ ਦਾ, ਤੇ ਉਦੋਂ ਇਹ ਫੈਸਲੇ ਨੂੰ ਲਾਗੂ ਕਰਵਾਉਣ ਲਈ, ਹਰਿਆਣੇ ਨੂੰ ਵਾਧੂ ਪਾਣੀ ਦੇਣ ਦੇ ਫੈਸਲੇ ਨੂੰ ਲਾਗੂ ਕਰਾਉਣ ਲਈ ਪੰਜਾਬ ਨਾਲ ਸੰਬੰਧਿਤ ਡਾਇਰੈਕਟਰ ਵਾਟਰ ਰੈਗੂਲੇਸ਼ਨ ਆਕਾਸ਼ਦੀਪ ਸਿੰਘ ਨੂੰ ਬੜੇ ਨਾਟਕੀ ਢੰਗ ਨਾਲ ਬਦਲ ਦਿੱਤਾ ਗਿਆ ਸੀ। ਇਹ ਨਵੀਂ ਜਿਹੜੀ ਰੱਦੋ-ਬਦਲ B B M B ਨੇ ਕੀਤੀ ਹੈ, ਉਹਦੇ ਤੋਂ ਇਹ ਨਜ਼ਰ ਆ ਰਿਹਾ ਵੀ ਹੁਣ ਪੰਜਾਬ ਤੇ ਰਾਜਸਥਾਨ ਦੇ ਅਧਿਕਾਰੀਆਂ ਨੂੰ ਅਹਿਮ ਜ਼ਿੰਮੇਵਾਰੀਆਂ, ਸੀਟਾਂ ਦਿੱਤੀਆਂ ਗਈਆਂ ਨੇ। ਇਹ ਇੱਕ ਵੱਡੀ ਬਦਲਾਅ ਆਇਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ। ਔਰ ਖਾਸ ਕਰਕੇ ਜਦੋਂ B B M B ਨੇ ਪੰਜਾਬ ਦੀ ਅਫਸਰਸ਼ਾਹੀ ਦੇ ਵਿਰੋਧ ਦੇ ਬਾਵਜੂਦ ਹਰਿਆਣੇ ਨੂੰ ਭਾਖੜਾ ਡੈਮ ਤੋਂ ਪਚਾਸੀ ਸੌ ਕਿਊਸਕ ਵਾਧੂ ਪਾਣੀ ਦੇਣ ਦਾ ਫੈਸਲਾ ਲਿਆ ਸੀ, ਤੇ ਇਹਦੇ ਵਿਰੋਧ ਵਿੱਚ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੜਾ ਸਖਤ ਸਟੈਂਡ ਲਿਆ, ਬੜੇ ਗੰਭੀਰ ਦੋਸ਼ ਲਾਏ ਨੇ ਵੀ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਸਾਂਝੀ ਸਾਜ਼ਿਸ਼ ਕਰਕੇ ਪੰਜਾਬ ਦੀ ਪਿੱਠ ਵਿੱਚ ਛੁਰਾ ਮਾਰ ਰਹੇ ਹੈ। ਗੱਲ ਇੱਥੇ ਨਹੀਂ ਖਤਮ ਹੋਈ, ਅੱਜ ਆਮ ਆਦਮੀ ਪਾਰਟੀ ਨੇ ਪੰਜਾਬ ਭਰ ਵਿੱਚ ਪ੍ਰਦਰਸ਼ਨ ਕਰਨ ਦਾ ਫੈਸਲਾ ਕੀਤਾ ਹੈ ਔਰ ਇਹ ਵੀ ਕਿਹਾ ਜਾ ਰਿਹਾ ਵੀ ਇਹ ਜਿਹੜੇ ਪ੍ਰਦਰਸ਼ਨ ਨੇ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਮੁੱਖ ਲੀਡਰ ਨੇ ਉਹਨਾਂ ਦੇ ਘਰਾਂ ਦੇ ਮੂਹਰੇ ਕੀਤੇ ਜਾਣਗੇ। ਸੋ ਇਹ ਮੁੱਦਾ ਬੜਾ ਭਖ ਗਿਆ ਔਰ ਇਹ ਵੀ ਪਤਾ ਲੱਗਾ ਵੀ ਜਿਹੜੀ ਹੰਗਾਮੀ ਮੀਟਿੰਗ B B M B ਦੀ ਲੰਘੀ ਰਾਤ ਹੋਈ ਹੈ, ਜਿਹਦੇ ਵਿੱਚ ਹਰਿਆਣੇ ਨੂੰ ਵੱਧ ਪਾਣੀ ਦੇਣ ਦਾ ਫੈਸਲਾ ਹੋਇਆ, ਇਹ ਮੀਟਿੰਗ ਰਖਾਉਣ ਦੇ ਹੁਕਮ ਵੀ ਕੇਂਦਰੀ ਬਿਜਲੀ ਵਿਭਾਗ ਵੱਲੋਂ ਦਿੱਤੇ ਗਏ ਸੀ। ਭਾਵੇਂ B B M B ਨੇ ਵੱਡੀਆਂ ਤਬਦੀਲੀਆਂ ਕੀਤੀਆਂ ਨੇ, ਹਰਿਆਣੇ ਦੇ ਸਕੱਤਰ ਨੂੰ ਬਦਲ ਦਿੱਤਾ, ਰਾਜਸਥਾਨ ਦੇ ਅਧਿਕਾਰੀ ਨੂੰ ਸਕੱਤਰ ਲਾ ਦਿੱਤਾ ਔਰ ਇਸੇ ਤਰ੍ਹਾਂ ਪੰਜਾਬ ਦੇ ਇੰਜੀਨੀਅਰ ਰਾਜੀਵ ਸੈਣੀ ਨੂੰ ਚੇਅਰਮੈਨ ਦਾ ਓ ਐਸ ਡੀ ਟੈਕਨੀਕਲ ਨਿਯੁਕਤ ਕਰ ਦਿੱਤਾ, ਪਰ ਪਾਣੀਆਂ ਦਾ ਮੁੱਦਾ ਹਾਲੇ ਉੱਥੇ ਹੀ ਖੜਾ ਹੈ ਔਰ ਇੰਜ ਮਹਿਸੂਸ ਹੋ ਰਿਹਾ ਵੀ ਆਉਣ ਵਾਲੇ ਸਮੇਂ 'ਚ B B M B ਵੱਲੋਂ ਜਿਹੜੀ ਪਾਣੀਆਂ ਦੀ ਕਾਣੀ ਵੰਡ ਕੀਤੀ ਗਈ ਹੈ, ਉਹਦੇ ਤੇ ਹੋਰ ਵੱਡੇ ਸਿਆਸੀ ਬਵਾਲ ਖੜੇ ਹੋ ਸਕਦੇ ਨੇ। ਇਸ ਤੋਂ ਇਲਾਵਾ ਇੱਕ ਹੋਰ ਵੱਡੀ ਖਬਰ ਆਈ ਹੈ ਵੀ ਪੰਜਾਬ ਪੁਲਿਸ ਨੇ ਨੰਗਲ ਡੈਮ ਦੇ ਕੰਟਰੋਲਿੰਗ ਸਟੇਸ਼ਨ ਦੀ ਘੇਰਾਬੰਦੀ ਕਰ ਲਈ ਹੈ ਔਰ ਨੰਗਲ ਡੈਮ ਤੇ ਕਿਸੇ ਨੂੰ ਵੀ ਜਾਣ ਦੀ ਇਜਾਜ਼ਤ ਨਹੀਂ ਗੀ। ਔਰ ਦੂਸਰੇ ਪਾਸੇ ਜੋ ਪਤਾ ਲੱਗਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਨੰਗਲ ਡੈਮ ਜਾ ਰਹੇ ਨੇ ਔਰ ਉਹਨਾਂ ਨੇ ਐਲਾਨ ਕਰ ਦਿੱਤਾ ਵੀ ਪੰਜਾਬ ਦਾ ਪਾਣੀ ਧੱਕੇ ਨਾਲ ਕਿਸੇ ਹੋਰ ਸੂਬੇ ਨੂੰ ਨਹੀਂ ਦਿੱਤਾ ਜਾਊਗਾ ਔਰ ਇਹਦੇ ਲਈ ਭਾਵੇਂ ਉਹਨਾਂ ਨੂੰ ਜਿੰਨਾ ਮਰਜ਼ੀ ਮੁੱਲ ਤਾਰਨਾ ਪਵੇ, ਉਹ ਪੰਜਾਬ ਦੇ ਪਾਣੀਆਂ ਦੀ ਹਰ ਢੰਗ ਨਾਲ ਰੱਖਿਆ ਕਰਨਗੇ।